ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਮਾਸਟਰ ਜੀ ਸ਼ਹਿਰ ਮੋਰਿੰਡੇ ਤੋਂ। ਅੱਜ ਸਾਡੇ ਸ਼ਹਿਰ ਦੇ ਵਿੱਚ ਨਵੇਂ ਸਾਡੇ SHO ਸਾਹਿਬ ਨੇ ਜੁਆਇਨ ਕਰ ਲਿਆ ਹੈ। ਸੋ ਸਿਟੀ ਥਾਣਾ ਤੋਂ ਆਪਾਂ ਸਵਾਗਤ ਕਰਦੇ ਹਾਂ ਸਰਦਾਰ gurmukh singh ਜੀ ਦਾ। ਸਤਿ ਸ਼੍ਰੀ ਅਕਾਲ ਜੀ ਤੇ ਬਹੁਤ-ਬਹੁਤ welcome ਹੈ ਜੀ, ਤੁਹਾਡਾ ਸਵਾਗਤ ਹੈ। ਤੁਸੀਂ ਸ਼ਹਿਰ ਦੇ ਵਿੱਚ ਨਵੀਂ ਨਵੀਂ ਤੁਹਾਡੀ ਜੁਆਇਨਿੰਗ ਹੋਈ ਹੈ, ਸੋ ਥੋੜਾ ਜਿਹਾ ਕਿ ਦੱਸੋ ਵੀ ਜਿਹੜੀ ਤੁਹਾਡੀ ਇਹ ਜੁਆਇਨਿੰਗ ਹੋਈ ਹੈ, ਤੁਹਾਡੀ ਕਿੱਥੋਂ ਮੋਰਿੰਡੇ ਦੇ ਵਿੱਚ ਜੁਆਇਨਿੰਗ ਹੋਈ ਹੈ ਇਸ ਵੇਲੇ?
ਮੈਂ ਥਾਣਾ ਸਦਰ ਰੋਪੜ ਵਿਖੇ ਸੇਵਾ ਨਿਭਾ ਰਿਹਾ ਸੀ।
ਠੀਕ ਹੈ ਜੀ।
ਤੋਂ ਇੱਥੇ ਸਿਟੀ ਮੋਰਿੰਡਾ ਦੇ ਪਹਿਲੇ SHO ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ 31 ਜੁਲਾਈ ਨੂੰ ਰਿਟਾਇਰ ਹੋ ਗਏ ਨੇ ਤੇ ਉਹਨਾਂ ਦੀ ਜਗ੍ਹਾ ਮੇਰੀ ਪੋਸਟਿੰਗ ਹੋਈ ਹੈ।
ਹਰਜਿੰਦਰ ਸਿੰਘ ਜੀ ਠੀਕ ਹੈ ਜੀ। ਠੀਕ ਹੈ ਜੀ। ਸੋ ਜਿੱਦਾਂ ਕਿ ਮੋਸਟ ਪ੍ਰੋਬੇਬਲੀ ਤੁਹਾਨੂੰ ਪਤਾ ਹੀ ਹੈ ਵੀ ਕੁਝ ਚੈਲੰਜਸ ਆਉਂਦੇ ਨੇ, ਤੁਹਾਨੂੰ ਕਿਹੜੇ ਚੈਲੰਜਸ ਲੱਗਦੇ ਵੀ ਸ਼ਹਿਰ ਮੋਰਿੰਡੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਆਉਣ ਵਾਲੇ ਸਮੇਂ 'ਚ?
ਮੈਂ ਮੋਰਿੰਡਾ ਸ਼ਹਿਰ ਵਿੱਚ ਪਹਿਲਾਂ ਵੀ ਦੋ ਵਾਰੀ ਬਤੌਰ ਸਿਟੀ ਇੰਚਾਰਜ ਸੇਵਾ ਨਿਭਾ ਚੁੱਕਾ।
ਹਾਂਜੀ,
ਇੱਥੇ ਚੈਲੰਜ ਜਿਹੜੇ ਹੈਗੇ ਨੇ, ਸਭ ਤੋਂ ਸਾਡੀ ਮੇਨ ਪ੍ਰਾਇਓਰਟੀ ਹੈ ਤਾਂ ਅਗੇਂਸਟ ਡਰੱਗਸ ਆ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਆ ਮੁਹਿੰਮ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਹੋਈ ਆ ਤੇ ਉਹਦੀ ਅਸੀਂ ਪੂਰੀ ਡਟ ਕੇ ਮਿਹਨਤ ਕਰਕੇ ਉਹਨੂੰ ਦੇ ਵਿੱਚ ਕੰਮ ਕਰਾਂਗੇ ਔਰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ,
ਦੂਸਰੀ ਪ੍ਰਾਇਓਰਟੀ ਹੈਗੀ ਆ ਜੀ ਗੁੰਡਾਗਰਦੀ ਨੂੰ ਰੋਕਣਾ, ਅਵਾਰਾਗਰਦੀ ਨੂੰ ਰੋਕਣਾ।
ਬਿਲਕੁਲ ਸਹੀ ਹੈ ਜੀ,
ਤੇ ਅਵਾਰਾਗਰਦੀ ਔਰ ਗੁੰਡਾਗਰਦੀ ਤਾਂ ਬਿਲਕੁਲ ਵੀ 0% ਟੋਲਰੈਂਸ ਆ। ਕਿਸੇ ਨੂੰ ਨਹੀਂ ਇਜਾਜ਼ਤ ਦਿੱਤੀ ਜਾਊਗੀ ਵੀ ਸ਼ਹਿਰ ਦਾ ਮਾਹੌਲ ਭੰਗ ਕਰੇ ਜਾਂ ਕੋਈ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰੇ ਜਿਹਦੇ ਨਾਲ ਲੋਕਾਂ 'ਚ ਦਹਿਸ਼ਤ ਫੈਲੇ।
ਬਿਲਕੁਲ। ਸੋ ਇੱਕ ਵੱਡੀ ਜਿਹੜੀ ਕਿ ਸਾਡੇ ਲਈ ਇੱਕ ਸਮੱਸਿਆ ਅੱਜ ਦੇ ਸਮੇਂ ਦੇ ਵਿੱਚ, ਚੋਰੀਆਂ ਬਹੁਤ ਨੋਟਿਸ ਵਿੱਚ ਆ ਰਹੀਆਂ, ਪਿਛਲੇ ਦਿਨੀ ਕੁਝ ਜ਼ਿਆਦਾ ਹੋਈਆਂ ਨੇ। ਸੋ ਉਹਨਾਂ ਦੇ ਲਈ ਤੁਹਾਡਾ ਕੀ ਅੱਗੇ ਪਲਾਨ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਉਹਨਾਂ ਨੂੰ ਟੈਕਲ ਕਿਸ ਤਰ੍ਹਾਂ ਕਰੋਗੇ ਤੁਸੀਂ?
ਦੇਖੋ, ਪੁਲਿਸ ਦਾ ਜਿਹੜਾ ਇਸ ਵਿਸ਼ੇ 'ਚ ਦੋ ਤਰ੍ਹਾਂ ਦਾ ਵਰਕ ਹੁੰਦਾ, ਇੱਕ ਹੁੰਦਾ ਹੈ ਪ੍ਰੀਵੈਂਸ਼ਨ, ਇੱਕ ਹੁੰਦਾ ਡਿਟੈਕਸ਼ਨ।
ਹਾਂਜੀ, ਠੀਕ ਹੈ ਜੀ।
ਪ੍ਰੀਵੈਂਸ਼ਨ ਹੈ ਵੀ ਅਸੀਂ ਗਸ਼ਤ ਕਰਕੇ ਜਾਂ ਨਾਕੇ ਲਾ ਕੇ ਜਾਂ ਜਿਸ ਤਰੀਕੇ ਨਾਲ ਵੀ ਚੋਰੀਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਸਕਦੇ ਹਾਂ, ਲੋਕਾਂ ਨੂੰ ਜਾਗਰਿਤ ਕਰਕੇ, ਅਗਾਹ ਕਰਕੇ ਕਿ ਵੀ ਆਪਾਂ ਆਪਣੀ ਪ੍ਰਾਪਰਟੀ ਨੂੰ ਕਿੱਦਾਂ ਸੇਫ ਰੱਖ ਸਕਦੇ ਹਾਂ।
ਤੇ ਹਾਂਜੀ, ਤੇ ਹਾਂਜੀ,
ਦੂਸਰਾ ਜਿਹੜਾ ਹੈਗਾ ਡਿਟੈਕਸ਼ਨ। ਡਿਟੈਕਸ਼ਨ ਇਹ ਹੁੰਦੀ ਵੀ ਜੇ ਕੋਈ ਚੋਰੀ ਹੋ ਗਈ, ਉਹਨੂੰ ਟੈਕਨੀਕਲ ਤਰੀਕੇ ਨਾਲ ਡਿਟੈਕਟ ਕਰਕੇ ਚੋਰ ਨੂੰ ਫੜ ਕੇ ਸਲਾਖਾਂ ਪਿੱਛੇ ਬੰਦ ਕਰਨਾ ਤੇ ਉਸ ਤੋਂ ਜਿਹੜਾ ਸਮਾਨ ਚੋਰੀ ਹੋਇਆ ਉਹ ਬਰਾਮਦ ਕਰਾ ਕੇ ਜਿਹਦਾ ਸਮਾਨ ਉਹ ਉਹਦੇ ਸਪੁਰਦ ਕਰਨਾ।
ਬਿਲਕੁਲ ਸਹੀ। ਸੋ ਤੁਹਾਡੇ ਲਈ ਸ਼ਹਿਰ ਵਾਸੀਆਂ ਲਈ ਇੱਕ ਸੰਦੇਸ਼, ਕਿਉਂਕਿ ਤੁਹਾਡੀ ਨਵੀਂ ਬਦਲੀ ਹੈ, ਤੁਸੀਂ ਜਾਣਦੇ ਪਹਿਲਾਂ ਹੀ ਹੈ ਸ਼ਹਿਰ ਨੂੰ, ਤੇ ਤੁਸੀਂ ਸ਼ਹਿਰ ਵਾਸੀਆਂ ਤੋਂ ਕਿੱਦਾਂ ਦਾ ਸਹਿਯੋਗ ਸੋਚਦੇ ਹੋ ਤੇ ਉਹਨਾਂ ਲਈ ਇੱਕ ਸੰਦੇਸ਼ ਦੇ ਦਿਓ।
ਜੀ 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 ਮੈਂ ਦੋ ਤਰ੍ਹਾਂ ਦਾ ਸਹਿਯੋਗ ਦੀ ਉਮੀਦ ਕਰਦਾ ਤੇ ਅਪੀਲ ਕਰਦਾ ਮੋਰਿੰਡਾ ਸ਼ਹਿਰ ਵਾਸੀਆਂ ਨੂੰ ਕਿ ਪਹਿਲੀ ਗੱਲ ਤਾਂ ਡਰੱਗ ਦੇ ਅਗੇਂਸਟ ਕੋਈ ਵੀ ਗੱਲ ਆ, ਸਾਨੂੰ ਪੂਰਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਆਪਾਂ ਸ਼ਹਿਰ ਨੂੰ ਡਰੱਗ ਤੋਂ ਫ੍ਰੀ ਕਰ ਸਕੀਏ।
ਹਾਂਜੀ,
ਜੇ ਅਸੀਂ ਸ਼ਹਿਰ ਨੂੰ ਕਰਾਂਗੇ ਤਾਂ ਹੀ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ
ਦੂਸਰੀ ਗੱਲ ਆ ਜਿਹੜੀ ਚੋਰੀਆਂ ਦਾ ਮਸਲਾ ਹੈ, ਚੋਰੀਆਂ ਦੇ ਵਿੱਚ ਲੋਕਾਂ ਦਾ ਸਹਿਯੋਗ ਦੀ ਇਹ ਮਤਲਬ ਉਮੀਦ ਰੱਖਦਾ ਮੈਂ ਜਾਂ ਅਪੀਲ ਕਰਦਾ ਸਹਿਯੋਗ ਦੇਣ ਦੀ ਕਿ ਇੱਕ ਤਾਂ ਪ੍ਰੋਪਰ ਜਿਹੜੀ ਕਿਸੇ ਨੂੰ ਕਿਰਾਏ 'ਤੇ ਮਕਾਨ ਦਿੰਦੇ ਆ ਜਾਂ ਕਿਸੇ ਨੂੰ ਐਂਟਰਟੇਨ ਕਰਦੇ ਆ ਕਿਸੇ ਬੰਦੇ ਨੂੰ, ਪ੍ਰੋਪਰ ਉਹਦਾ ਪਹਿਚਾਣ ਕਰਕੇ ਉਹਨੂੰ ਕਿਰਾਏ 'ਤੇ ਰੱਖਿਆ ਜਾਵੇ।
ਬਿਲਕੁਲ ਸਹੀ।
ਕਿਸੇ ਨੂੰ ਵੀ ਜੇ ਕੋਈ ਬੰਦਾ ਆਵਾਰਾ ਘੁੰਮਦਾ ਰਾਤ ਨੂੰ, ਅੱਧੀ ਰਾਤ ਨੂੰ, ਚੌਕੀਦਾਰ ਵੀ ਨੇ ਸ਼ਹਿਰ ਦੇ ਵਿੱਚ, ਆਮ ਬੰਦੇ ਵੀ ਨੇ, ਜੇ ਕੋਈ ਬੰਦਾ ਘੁੰਮਦਾ ਪਬਲਿਕ ਉਹਦੀ ਸਾਨੂੰ ਇਤਲਾਹ ਦੇਵੇ ਵੀ ਇਹ ਬੰਦਾ ਰਾਤ ਨੂੰ ਕੀ ਕਰਦਾ, ਇਹਦਾ ਸਾਡੇ ਮੁਹੱਲੇ ਦਾ ਤਾਂ ਹੈ ਨਹੀਂ ਗਾ ਇਹ।
ਹਾਂਜੀ, ਬਿਲਕੁਲ ਸਹੀ ਜੀ।
ਤੇ ਦੂਸਰਾ ਇਹ ਅਪੀਲ ਕਰਦਾ ਕਿ ਜਿਹੜੇ ਗੁੰਡਾਗਰਦੀ ਆ, ਗੁੰਡਾਗਰਦੀ ਵਾਲੇ ਜਿਹੜੇ ਲੋਕਾਂ ਦੇ ਦਿਮਾਗ 'ਚ ਇਹ ਭੂਤ ਹੁੰਦਾ ਗੁੰਡਾਗਰਦੀ ਦਾ, ਉਹ ਬਿਲਕੁਲ ਬਾਜ਼ ਆ ਜਾਣ। ਮੋਰਿੰਡਾ ਸ਼ਹਿਰ ਵਿੱਚ ਹੁਣ ਕੋਈ ਥਾਂ ਨਹੀਂ ਗੁੰਡਾਗਰਦੀ ਦੀ, ਠੀਕ ਆ, ਬਿਲਕੁਲ ਇਹਨੂੰ ਆੜੇ ਹੱਥੀਂ ਲਿਆ ਜਾਊਗਾ।
ਬਿਲਕੁਲ ਜੀ। ਸੋ ਇਹ ਸਨ ਜੀ ਸਾਡੇ ਨਵੇਂ SHO ਸਾਹਿਬ gurmukh singh ਜੀ ਨੇ, ਜਿਨ੍ਹਾਂ ਨੇ ਇੱਕ ਆਮ ਜਨਤਾ ਨੂੰ ਸੰਦੇਸ਼ ਵੀ ਦਿੱਤਾ ਕਿ ਤੁਸੀਂ ਪੁਲਿਸ ਤੋਂ ਬਿਲਕੁਲ ਨਹੀਂ ਡਰਨਾ, ਤੁਸੀਂ ਉਹਨਾਂ ਨਾਲ ਕੋਆਪਰੇਸ਼ਨ ਕਰਕੇ ਚੱਲਣਾ ਹੈ। ਜੋ ਵੀ ਤੁਹਾਨੂੰ ਅੱਜ ਲੋੜ ਹੈ, ਤੁਸੀਂ ਇਹਨਾਂ ਨਾਲ ਬਿਲਕੁਲ ਆਪਣੇ ਪਰਿਵਾਰ ਵਾਂਗ ਆ ਕੇ ਮਿਲ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦੇ ਅਨਸਮਾਜਿਕ ਅਨਸਰ ਨੂੰ ਬਰਦਾਸ਼ਤ ਨਹੀਂ ਕੀਤਾ।